ਅੱਜ ਵੀ ਸਭ ਤੋਂ ਦੁਨੀਆ 'ਚ ਜਿਹੜੀ ਮਹਿੰਗੀ ਚੀਜ਼ ਹੈ, ਉਹ ਈਮਾਨਦਾਰੀ ਹੈ। ਜਿਹੜੀ ਮਹਿੰਗੀ ਚੀਜ਼ ਹੈ, ਮੁਹੱਬਤ ਹੈ। ਜਿਹੜੀ ਮਹਿੰਗੀ ਚੀਜ਼ ਹੈ, ਵਫਾਦਾਰੀ ਹੈ। ਜਿਹੜੀ ਮਹਿੰਗੀ ਚੀਜ਼ ਹੈ, ਉਹ ਨਿਮਾਣਾਪਣ ਹੈ। ਜਿਹਨੂੰ ਮਿਲੋ ਜੀ, ਮੈਂ ਏਦਾਂ ਕਰਤਾ ਜੀ, ਮੈਂ ਓਦਾਂ ਕਰਤਾ ਜੀ, ਮੈਂ ਐਂ ਆ ਜੀ, ਮੈਂ ਉਹ ਆ ਜੀ। ਮੈਂ ਮੈਂ ਹੀ ਤਾਂ ਖੁਦਾ ਨੂੰ ਪਸੰਦ ਨਹੀਂ ਹੈ। ਸਾਡੇ ਫਰਿਸ਼ਤਿਆਂ ਦੇ ਵਿੱਚ ਇੱਕ ਜਿੰਨਾਤ ਚੋਂ ਇੱਕ ਫਰਿਸ਼ਤਾ ਖੁਦਾ ਦੇ ਕਰੀਬ ਲੱਗ ਗਿਆ ਤੇ ਖੁਦਾ ਨੇ ਜਦੋਂ ਆਦਮ ਅਲੈਹਿੱਸਲਾਮ ਨੂੰ ਬਣਾਇਆ, ਫਰਮਾਇਆ, "ਇਹਦੀ ਤਾਜ਼ੀਮ ਕਰੋ ਮੇਰੇ ਪੈਗੰਬਰ ਦੀ।" ਉਹ ਆਕੜ ਪਿਆ, ਕਹਿੰਦਾ ਖੁਦਾ ਨੂੰ, ਕਹਿੰਦਾ, "ਜੀ ਮੈਂ ਤਾਂ ਇਹਦੇ ਤੋਂ ਚੰਗਾ ਆਂ।" ਬਸ ਇੱਕ ਮੈਂ ਕਰਨ ਦੀ ਵਜ੍ਹਾ ਨਾਲ ਖੁਦਾ ਨੇ ਬਾਹਰ ਕੱਢ ਦਿੱਤਾ ਵੀ ਮੈਂ ਨਹੀਂ ਪਸੰਦ। ਸਾਡੀ ਸੁਬਹ ਮੈਂ ਤੋਂ ਹੁੰਦੀ ਹੈ, ਰਾਤ ਨੂੰ ਮੈਂ ਮੈਂ ਕਰਦੇ ਸੋ ਜਾਂਦੇ। ਘਰ ਤੋਂ, ਆਪਣੇ ਘਰ ਨੂੰ ਦੇਖਣਾ ਹੈ ਸਭ ਤੋਂ ਪਹਿਲਾਂ। ਧਰਮ ਕਿੱਥੋਂ ਸ਼ੁਰੂ ਹੁੰਦਾ ਹੈ ਜੀ? ਘਰ ਤੋਂ। ਅਸੀਂ ਕਿੱਥੋਂ ਸ਼ੁਰੂ ਕਰਦੇ ਪਏ ਹਾਂ? ਅਸੀਂ ਬਾਜ਼ਾਰ ਚੋਂ ਸ਼ੁਰੂ ਕਰਦੇ। ਧਰਮ ਕਿੱਥੋਂ ਸ਼ੁਰੂ ਹੁੰਦਾ ਹੈ ਜੀ? ਆਪਣੀ ਜ਼ਾਤ ਤੋਂ, ਆਪਣੇ ਪਿੰਡੇ ਤੋਂ। ਅਸੀਂ ਕਿੱਥੋਂ ਸ਼ੁਰੂ ਕਰਦੇ ਪਏ ਹਾਂ? ਦੂਸਰੇ ਦੇ ਜਿਸਮ ਤੋਂ, ਦੂਸਰੇ ਦੀ ਸ਼ਕਲ ਤੋਂ, ਦੂਸਰੇ ਦੇ ਪਹਿਨਾਵੇ ਤੋਂ। ਧਰਮ ਕਿੱਥੋਂ ਸ਼ੁਰੂ ਹੁੰਦਾ ਹੈ ਜੀ? ਆਪਣੀ ਨੀਅਤ ਤੋਂ, ਆਪਣੀ ਕਿਰਤ ਤੋਂ। ਅਸੀਂ ਸ਼ੁਰੂ ਕਿੱਥੋਂ ਕਰਦੇ ਪਏ ਹਾਂ? ਦੂਸਰੇ ਤੇ ਕਿੰਤੂ ਪਰੰਤੂ ਤੋਂ। ਜੇ ਪੰਜ ਬੰਦੇ ਰਾਜੀ ਨਹੀਂ ਨਾ, ਸੁਣੋ, ਚਾਹੇ ਮੁਸਲਮਾਨ ਹੋ, ਚਾਹੇ ਸਿੱਖ ਹੋ, ਭਾਵੇਂ ਹਿੰਦੂ ਹੋ, ਈਸਾਈ ਹੋ, ਜੈਨੀ ਹੋ, ਬੋਧੀ ਹੋ, ਸੁਣੋ, ਜੇ ਪੰਜ ਬੰਦੇ ਰਾਜੀ ਨਹੀਂ ਹੈ ਨਾ, ਤੇ ਫਿਰ ਜਿੰਨਾ ਮਰਜ਼ੀ ਸਜਦਾ ਕਰੀ ਜਾਈਓ, ਖੁਦਾ ਰਾਜੀ ਨਹੀਂ ਹੋਣਾ। ਆ ਤੁਸੀਂ ਦੇਖਿਆ ਹੋਣਾ ਹੈ, ਬੁੜ੍ਹੀਆਂ ਜਾਂਦੀਆਂ ਕਿ ਉਹ ਫਲਾਨਾ ਬਾਬਾ ਜੀ ਐਂ ਕਰ ਦਿਓ, ਓਦਾਂ ਕਰ ਦਿਓ। ਜਿਨ੍ਹਾਂ ਦੇ ਘਰ ਦੇ ਵਿੱਚ ਉਹਨਾਂ ਦੇ ਮਾਂ-ਬਾਪ ਮੌਜੂਦ ਹੋਣ ਬੁੱਢੇ, ਕੁਰਾਨ ਪਾਕ ਦੇ ਵਿੱਚ ਇੱਕ ਜਗ੍ਹਾ ਜ਼ਿਕਰ ਆਇਆ ਮਾਂ-ਬਾਪ ਦੀ ਇੱਜ਼ਤ ਦੇ ਲਈ। ਖੁਦਾ ਨੇ ਕਿਹਾ ਵੀ ਆਹ ਜਿਹੜੇ ਦੋਨੋਂ ਮੋਢੇ ਨਾ, ਇਹਨਾਂ ਨੂੰ ਜਿੰਨਾ ਕੁ ਦੱਬ ਸਕਦੇ ਹੋ ਦੱਬੋ। ਜਦੋਂ ਮਾਂ ਪਿਓ ਦੇ ਸਾਹਮਣੇ ਜਾਣਾ, ਨੀਵੇਂ ਹੋ ਕੇ, ਨਿਮਾਣੇ ਹੋ ਕੇ, ਕਿਉਂਕਿ ਖੁਦਾ ਤੋਂ ਬਾਅਦ ਇਹ ਉਹ ਹਸਤੀ ਹੈ ਜਿਨ੍ਹਾਂ ਨੇ ਤੁਹਾਨੂੰ ਜ਼ਿੰਦਗੀ ਦਿੱਤੀ। ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ, ਜਿਨ੍ਹਾਂ ਦਾ ਦੀਨ ਅੱਜ ਪੂਰੀ ਸ੍ਰਿਸ਼ਟੀ ਦੇ ਵਿੱਚ ਮੌਜੂਦ ਹੈ, ਹਰ ਰੰਗ ਔਰ ਨਸਲ ਦੇ ਵਿੱਚ, ਉਹ ਖੁਦ ਫਰਮਾਉਂਦੇ ਨੇ, ਨਮਾਜ਼ ਤੋਂ ਪਹਿਲਾਂ ਇੱਕ ਦਿਨ ਮਸਜਿਦ ਭਰੀ ਹੋਈ ਸੀ, ਉਹਨਾਂ ਦੇ ਜਿਹੜੇ ਖਾਸ ਸਹਾਬੀ ਸੀ ਹਜ਼ਰਤ ਬਿਲਾਲ, ਉਹਨਾਂ ਨੇ ਅਜ਼ਾਨ ਜਦ ਦੇ ਦਿੱਤੀ, ਨਮਾਜ਼ ਸ਼ੁਰੂ ਹੋਣ ਲੱਗੀ, ਅਚਾਨਕ ਪਲਟੇ, ਫਰਮਾਇਆ, "ਬਿਲਾਲ, ਗੱਲ ਸੁਣ ਲਾ, ਜੇ ਅੱਜ ਮੇਰੀ ਮਾਂ ਜ਼ਿੰਦਾ ਹੁੰਦੀ ਨਾ, ਤੇ ਤੂੰ ਤਾਂ ਅਜ਼ਾਨ ਦੇ ਦਿੱਤੀ, ਖੁਦਾ ਦਾ ਨਾਮ ਲੈ ਦਿੱਤਾ, ਲੋਕਾਂ ਨੇ ਲਾਈਨਾਂ ਬਣਾ ਲਈਆਂ।" ਫਰਮਾਇਆ, "ਅਗਰ ਮੇਰੀ ਮਾਂ ਜ਼ਿੰਦਾ ਹੁੰਦੀ, ਉਹ ਇੱਥੋਂ ਕਮਰੇ ਚੋਂ ਮੈਨੂੰ ਆਵਾਜ਼ ਮਾਰਦੀ, ਮੁਹੰਮਦ।" ਫਰਮਾਇਆ, ਮੈਂ ਨਮਾਜ਼ ਛੱਡ ਕੇ ਨਾ ਆਪਣੀ ਮਾਂ ਦੀ ਬੁੱਕਲ 'ਚ ਜਾਂਦਾ।
ਲੋਕਾਂ ਨੂੰ ਜਾ ਕੇ ਕਹਿੰਦੇ ਆ ਵੀ ਸਾਡੇ ਲਈ ਦੁਆ ਕਰੋ, ਦੁਆ ਕਰੋ, ਮੌਲਾਨਾ ਸਾਹਿਬ, ਪੀਰ ਸਾਹਿਬ, ਬਾਬਾ ਜੀ, ਅਰਦਾਸ ਕਰ ਦਿਓ ਸਾਡੇ ਲਈ। ਠੀਕ ਹੈ, ਕਹਿ ਸਕਦੇ ਆਂ ਬਜ਼ੁਰਗਾਂ ਲਈ, ਲੇਕਿਨ ਜਿਹੜੇ ਘਰ ਬਾਬਾ ਬੈਠਾ, ਕਈ ਮਾਂ ਦੇ ਪੈਰ ਚੁੰਮੀ ਜਾਂਦੇ ਆ ਤੇ ਲਾਣੇਦਾਰ ਨੂੰ ਗਾਲਾਂ ਕੱਢੀ ਜਾਂਦੇ। ਹੈਂ? ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ, ਮਾਂ ਦੇ ਪੈਰਾਂ ਦੇ ਨੀਚੇ ਜੰਨਤ ਹੈ ਤੇ ਬਾਪ ਜੰਨਤ ਦਾ ਦਰਵਾਜ਼ਾ ਹੈ। ਪਿਓ ਜੰਨਤ ਦਾ ਦਰਵਾਜ਼ਾ ਹੈ, ਤੇਰੀ ਮਰਜ਼ੀ ਹੈ ਖੋਲ੍ਹ ਕੇ ਰੱਖ, ਤੇਰੀ ਮਰਜ਼ੀ ਜਿੰਦਾ ਲਾ ਦੇ। ਧਰਮੀ ਬਣਨ ਚੱਲਾ ਐਂ, ਸਭ ਤੋਂ ਪਹਿਲਾਂ ਮਾਂ ਬਾਪ ਦੀ ਰਜ਼ਾ ਸ਼ਾਮਲ ਹੋਣੀ ਚਾਹੀਦੀ ਹੈ, ਮਾਂ ਬਾਪ ਦੀ ਰਜ਼ਾ ਸ਼ਾਮਲ। ਚਾਹੇ ਮਾਂ ਬਾਪ ਦੇ ਮਿਜਾਜ ਦੇ ਵਿੱਚ ਕੜੱਤਣ ਹੀ ਕਿਉਂ ਨਹੀਂ ਹੈ, ਫਿਰ ਵੀ ਤੇਰਾ ਕੰਮ ਹੈ ਕਿ ਤੂੰ ਰੋਜ਼ਾਨਾ ਆਪਣੇ ਮਾਂ ਬਾਪ ਦੀ ਸੇਵਾ ਚ ਹਾਜ਼ਰ। ਦੂਸਰੇ ਨੰਬਰ ਤੇ ਧਰਮੀ ਹੋ ਤੁਸੀਂ ਤੇ ਮੀਆਂ ਬੀਵੀ ਦੇ ਵਿੱਚ ਆਪਸ ਦੀ ਅੰਡਰਸਟੈਂਡਿੰਗ ਜ਼ਰੂਰੀ। ਹੁਣ ਤੁਸੀਂ ਕਹੋਗੇ ਵੀ ਇਹ ਤਾਂ ਮੁਸ਼ਕਲ ਕੰਮ ਹੈ ਬਹੁਤ। ਇਸਲਾਮ ਧਰਮ ਦੇ ਮੁਤਾਬਕ ਜਦ ਸ੍ਰਿਸ਼ਟੀ ਬਣੀ, ਬਾਬਾ ਆਦਮ ਨੂੰ ਜਦੋਂ ਖੁਦਾ ਨੇ ਬਣਾਇਆ ਨਾ, ਤੇ ਉਹ ਉਦਾਸ ਸੀ, ਤੇ 2-3 ਦਿਨ ਬਾਅਦ ਅੰਮਾ ਹੱਵਾ ਨੂੰ ਬਣਾਇਆ, ਤੇ ਉਹਨਾਂ ਨੇ ਪੁੱਛਿਆ ਸੀ ਵੀ ਇਹ ਕੌਣ ਹੈ? ਇਹ ਨਹੀਂ ਕਿਹਾ ਵੀ ਭੈਣ ਹੈ, ਇਹ ਨਹੀਂ ਕਿਹਾ ਵੀ ਚਾਚੇ ਤਾਏ ਆ। ਯਾਨੀ ਇਨਸਾਨਾਂ 'ਚ ਜਿਹੜੀ ਆਪਸ 'ਚ ਰਿਸ਼ਤੇਦਾਰੀ ਸ੍ਰਿਸ਼ਟੀ 'ਚ ਸਭ ਤੋਂ ਪਹਿਲਾਂ ਹੋਈ, ਉਹ ਮੀਆਂ ਬੀਵੀ। ਖੁਦਾ ਨੂੰ ਇਹ ਰਿਸ਼ਤਾ ਇੰਨਾ ਪਸੰਦ ਆਇਆ ਕਿ ਸਭ ਤੋਂ ਪਹਿਲਾਂ ਆਪਸ 'ਚ ਜਿਹੜੀ ਰਿਸ਼ਤੇਦਾਰੀ ਬਣਾਈ ਗਈ, ਉਹ ਮੀਆਂ ਬੀਵੀ। ਹੁਣ ਇੱਕ ਧਰਮੀ ਬੰਦਾ ਹੈ, ਮਾਂ ਪਿਓ ਦੀ ਤਾਂ ਸੁਣਦਾ ਹੈ, ਬੀਵੀ ਦੇ ਮੂੰਹ ਤੇ ਥੱਪੜ ਮਾਰਦਾ ਹੈ। ਜਾਂ ਇੱਕ ਧਰਮੀ ਔਰਤ ਹੈ, ਮਾਂ ਪਿਓ ਦੀ ਤਾਂ ਸੁਣਦੀ ਹੈ, ਆਪਣੇ ਆਦਮੀ ਦੇ ਨਾਲ ਝਗੜਾ ਕਰਦੀ ਹੈ ਰੋਜ਼ਾਨਾ, ਫਿਰ ਧਰਮ ਪੂਰਾ ਨਹੀਂ ਹੋਇਆ। ਤੀਸਰੇ ਨੰਬਰ ਤੇ ਤੁਹਾਡੇ ਬੱਚੇ, ਜਿਨ੍ਹਾਂ ਦੇ ਤੁਸੀਂ ਦੋਸਤ ਹੋਣੇ ਚਾਹੀਦੇ ਹੋ। ਆਪਾਂ ਦੂਜਿਆਂ ਦੇ ਨਿਆਣਿਆਂ ਦਾ ਜੱਫੀਆਂ, ਆਪਣੇ ਵਾਲਿਆਂ ਨੂੰ ਆਂਦੇ ਹੀ ਘਰ ਬਸ ਰਡਾਰ ਤੇ ਲਾ ਲਈਦੇ ਆ ਵੀ ਤੁਸੀਂ ਆਹ ਨਹੀਂ ਕੀਤਾ ਹੋਇਆ, ਤੁਸੀਂ ਧਰਮ ਕਹਿੰਦਾ ਕਿ ਕਿਉਂਕਿ ਇਹ ਘਰੋਂ ਸ਼ੁਰੂ ਹੋ ਰਿਹਾ, ਇਸ ਲਈ ਤੁਹਾਡੇ ਬੱਚੇ ਤੁਹਾਡੇ ਦੋਸਤ ਹੋਣੇ ਚਾਹੀਦੇ ਸੀ। ਤਿੰਨ ਕੈਟਾਗਰੀਆਂ ਹੋ ਗਈਆਂ, ਮਾਂ ਬਾਪ ਹੋ ਗਏ, ਮੀਆਂ ਬੀਵੀ ਹੋ ਗਏ, ਬੱਚੇ ਹੋ ਗਏ ਤੁਹਾਡੇ। ਚੌਥੇ ਨੰਬਰ ਤੇ ਤੁਹਾਡਾ ਗੁਆਂਢੀ। ਹਜ਼ਰਤ ਮੁਹੰਮਦ ਸਾਹਿਬ ਸੱਲੱਲਾਹੁ ਅਲੈਹਿ ਵਸੱਲਮ ਫਰਮਾਉਂਦੇ, ਜਿਹੜਾ ਬੰਦੇ ਦਾ ਗੁਆਂਢੀ ਉਹਦੇ ਤੋਂ ਡਰਦਾ ਆ, ਜਿਹੜੇ ਬੰਦੇ ਦਾ ਗੁਆਂਢੀ ਉਹਦੇ ਤੋਂ ਖੌਫ ਖਾਂਦਾ ਹੈ, ਉਹ ਬੰਦਾ ਚੰਗਾ ਨਹੀਂ ਹੈ, ਈਮਾਨ ਵਾਲਾ ਨਹੀਂ। ਹੁਣ ਪੰਜਵੇਂ ਨੰਬਰ ਤੇ ਆ ਗਏ ਰਿਸ਼ਤੇਦਾਰ।
ਅਗਰ ਅਸੀਂ ਆਪਣੇ ਇਸ ਛੋਟੇ ਜਿਹੇ ਦਾਇਰੇ ਨੂੰ ਖੂਬਸੂਰਤ ਬਣਾਵਾਂਗੇ, ਸੁਣੋ, ਅਰਦਾਸ ਕਰਦੇ ਆਂ ਨਾ ਰੋਜ਼ ਸਰਬੱਤ ਦੇ ਭਲੇ ਦੇ, ਅਸੀਂ ਮਸਜਿਦ 'ਚ ਰੋਜ਼ ਦੁਆ ਮੰਗਦੇ ਆਂ, ਯਾ ਅੱਲਾ ਪੂਰੇ ਆਲਮ ਦੇ ਉੱਤੇ ਆਪਣਾ ਫਜ਼ਲ ਫਰਮਾ, ਮਤਲਬ ਪੂਰੇ ਸਰਬੱਤ ਤੇ ਆਪਣਾ ਫਜ਼ਲ ਫਰਮਾ। ਇਸੇ ਤਰ੍ਹਾਂ ਮੰਦਰ ਦੇ ਵਿੱਚ, ਚਰਚ ਦੇ ਵਿੱਚ, ਹਰ ਜਗ੍ਹਾ ਜਦੋਂ ਦੁਆ ਮੰਗੀ ਜਾਂਦੀ ਖੁਦਾ ਦੇ ਅੱਗੇ ਤੇ ਪੂਰੀ ਪੂਰੀ ਦੁਨੀਆ ਦੇ ਲਈ ਮੰਗਦੀ। ਤੇ ਮੈਂ ਇੱਕ ਦਿਨ ਆਪਣੇ ਇੱਕ ਮਿੱਤਰ ਨੂੰ ਕਿਹਾ, ਮੈਂ ਕਿਹਾ ਆਪਾਂ ਸਾਰੀ ਦੁਨੀਆ ਲਈ ਤਾਂ ਦੁਆ ਮੰਗਦੇ ਆਂ, ਵੀ ਸਾਡੀ ਦੁਨੀਆ ਕਿਹੜੀ ਆ? ਦੁਆ ਤਾਂ ਆਪਾਂ ਸਾਰੀ ਦੁਨੀਆ ਲਈ ਮੰਗਦੇ ਆਂ, ਵੀ ਸਾਡੀ ਆਪਣੀ ਦੁਨੀਆ ਕਿਹੜੀ ਹੈ? ਜੇ ਧਿਆਨ ਦਓ ਤੇ ਸਾਡੀ ਦੁਨੀਆ ਸਾਡੇ ਬੇਬੇ ਬਾਪੂ, ਸਾਡੀ ਦੁਨੀਆ ਸਾਡੇ ਬੀਵੀ ਬੱਚੇ, ਸਾਡੀ ਦੁਨੀਆ ਸਾਡੇ ਗੁਆਂਢੀ, ਸਾਡੀ ਦੁਨੀਆ ਸਾਡੇ ਯਾਰ ਦੋਸਤ, ਸਾਡੀ ਦੁਨੀਆ ਸਾਡੇ ਬਚਪਨ ਦੇ ਮਿੱਤਰ, ਸਾਡੀ ਦੁਨੀਆ ਸਾਡੇ ਕਾਰੋਬਾਰੀ ਮਿੱਤਰ, ਸਾਡੀ ਦੁਨੀਆ ਸਾਡੇ ਬਾਜ਼ਾਰ ਦੇ ਦੋਸਤ, ਸਾਡੀ ਦੁਨੀਆ ਸਾਡੇ ਰਿਸ਼ਤੇਦਾਰ। ਔਰ ਮੰਗੀ ਜਾਂਦੇ ਸਾਰੀ ਦੁਨੀਆ ਦੀ ਭਲਾਈ, ਆਪਣੀ ਦੁਨੀਆ 'ਚ 500 ਜਗ੍ਹਾ ਰਫੜ ਪਾਏ ਹੋਏ, ਉਹਨਾਂ ਨਾਲ ਦੁਆ ਸਲਾਮ ਬੰਦ। ਇਹੀ ਉਹ ਦੁਨੀਆ ਹੈ ਜਿਹਦੀ ਤੁਸੀਂ ਖੁਦਾ ਤੋਂ ਸਲਾਮਤੀ ਮੰਗਦੇ ਹੋ, ਇਹਨੂੰ ਖੂਬਸੂਰਤ ਬਣਾ ਦਿਓ, ਇੱਕ ਦੂਸਰੇ ਦਾ ਸਾਥ ਦੇਣ ਦੀ। ਕਸ਼ਮੀਰ ਤੋਂ 150 ਬੱਚੇ ਕੱਲ੍ਹ ਆਏ, ਆਖਿਆ ਅਸੀਂ ਪੰਜਾਬ ਦੇਖਣ ਆਏ ਆਂ, ਸਰਕਾਰ ਨੇ ਕੋਈ ਪ੍ਰੋਗਰਾਮ ਬਣਾਇਆ ਹੋਣਾ। ਕੱਲ੍ਹ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਆਏ, ਫਿਰ ਜਾਮਾ ਮਸਜਿਦ ਆਏ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਅਗਰ ਤੁਸੀਂ ਪੰਜਾਬ 'ਚ ਕੁਝ ਸਿੱਖਣਾ ਚਾਹੁੰਦੇ ਹੋ ਤੇ ਇਹ ਸਿੱਖੋ, ਜਿਹੜਾ ਬਾਬਾ ਨਾਨਕ ਸਾਹਿਬ ਨੇ ਸੰਵਾਦ ਸ਼ੁਰੂ ਕੀਤਾ। ਇਹ ਆਪਾਂ ਉਹੀ ਕਰ ਰਹੇ ਨਾ। ਇਹ ਸਰਵ ਧਰਮ ਸੰਮੇਲਨ ਪਹਿਲੀ ਵਾਰੀ ਨਹੀਂ ਹੋ ਰਿਹਾ। ਇਹਦੀ ਸ਼ੁਰੂਆਤ ਧੰਨ ਧੰਨ ਗੁਰੂ ਨਾਨਕ ਦੇਵ ਜੀ ਨੇ ਕੀਤੀ। ਬਾਬਾ ਗਏ ਨਾ ਸਾਰਿਆਂ ਕੋਲ, ਹਰੇਕ ਧਰਮ ਦੇ ਲੋਕਾਂ ਨਾਲ ਗੱਲ ਕੀਤੀ। ਸੰਵਾਦ ਆਪਸ, ਸ਼ਬਦ ਗੁਰੂ ਹੈ ਨਾ। ਆਪਸ 'ਚ ਜਦੋਂ ਗੱਲਬਾਤ ਸ਼ੁਰੂ ਹੁੰਦੀ ਹੈ ਤੇ ਕੁੜੱਤਣ ਖਤਮ ਹੋ ਜਾਂਦੀ ਹੈ, ਗੱਲਬਾਤ ਸ਼ੁਰੂ ਹੁੰਦੀ ਹੈ, ਨਫ਼ਰਤ ਮੁਹੱਬਤ ਦੇ ਵਿੱਚ ਬਦਲ ਜਾਂਦੀ ਹੈ, ਗੱਲਬਾਤ ਸ਼ੁਰੂ ਹੁੰਦੀ ਹੈ, ਗਲਤ ਫਹਿਮੀਆਂ ਦੂਰ ਹੋ ਜਾਂਦੀਆਂ। ਤੇ ਮੈਂ ਉਹਨਾਂ ਕਸ਼ਮੀਰੀ ਬੱਚਿਆਂ ਨੂੰ ਕਿਹਾ, ਮੈਂ ਕਿਹਾ ਅਗਰ ਪੰਜਾਬ 'ਚ ਕੁਝ ਸਿੱਖਣਾ ਤੇ ਪੰਜਾਬੀਆਂ ਤੋਂ ਇਹ ਸਿੱਖੋ, ਅਸੀਂ ਆਪਣੇ ਧਰਮ 'ਚ ਰਹਿ ਕੇ ਦੂਸਰੇ ਧਰਮ ਦਾ ਸਤਿਕਾਰ ਬਹੁਤ ਚੰਗੀ ਤਰ੍ਹਾਂ ਕਰਦੇ ਹਾਂ। ਅਸੀਂ ਆਪਣੇ ਧਰਮ 'ਚ ਰਹਿ ਕੇ ਦੂਸਰੇ ਧਰਮ ਦੀ ਮਦਦ ਚੰਗੀ ਤਰ੍ਹਾਂ ਕਰਦੇ ਹਾਂ। ਸਾਡੇ ਧਰਮ ਨੂੰ ਖਤਰਾ ਨਹੀਂ ਹੁੰਦਾ, ਚਾਹੇ ਅਸੀਂ ਗੁਰਦੁਆਰਾ ਸਾਹਿਬ ਜਾਈਏ, ਚਾਹੇ ਮੰਦਰ ਚਲੇ ਜਾਈਏ, ਚਾਹੇ ਮਸਜਿਦ ਚਲੇ ਜਾਈਏ, ਲੇਕਿਨ ਆਪਣੇ ਧਰਮ ਦੇ ਪੱਕੇ ਹਾਂ, ਲੇਕਿਨ ਦੂਸਰੇ ਧਰਮ ਦੀ ਕਦੀ ਨਿਖੇਧੀ ਨਹੀਂ ਕਰਦੇ, ਬੁਰਾਈ ਨਹੀਂ ਕਰਦੇ। ਪੰਜਾਬੀ 'ਚ ਮੋਢੇ ਨਾਲ ਮੋਢਾ ਲਾ ਕੇ ਗਰੀਬ ਦੇ ਤੁਰਨ ਦੀ ਸਿਫਤ ਇਹਨਾਂ ਦੇ ਵਿੱਚ ਮੌਜੂਦ ਹੈ ਇਸ ਮਿੱਟੀ ਦੇ ਵਿੱਚ।
ਤੇ ਲੌਂਗੋਵਾਲ ਤੋਂ ਇਹੀ ਸੁਨੇਹਾ ਅੱਜ ਇੱਕ ਵਾਰੀ ਫਿਰ ਪੂਰੇ ਭਾਰਤ ਨੂੰ, ਪੰਜਾਬ ਤਾਂ ਦੇ ਹੀ ਰਿਹਾ ਹੈ ਬਾਰ-ਬਾਰ, ਇੱਕ ਵਾਰ ਫਿਰ ਪੂਰੇ ਭਾਰਤ ਦੇ ਨਾਮ ਸੁਨੇਹਾ ਹੈ ਕਿ ਆਪਸ ਦੀ ਜਿਹੜੀ ਮੁਹੱਬਤ ਹੈ, ਆਪਸ ਦਾ ਜਿਹੜਾ ਪਿਆਰ ਹੈ, ਉਹ ਉਸ ਵੇਲੇ ਕਾਇਮ ਹੋਣਾ ਜਦੋਂ ਤੁਸੀਂ ਆਪਣੇ ਧਰਮ 'ਚ ਪੱਕੇ ਧਰਮੀ ਬਣ ਜਾਓਗੇ, ਦਿਖਾਵੇ ਵਾਲੇ। ਜਦ ਤੁਸੀਂ ਪੱਕੇ ਧਰਮੀ ਹੋਵੋਗੇ, ਫਿਰ ਤੁਹਾਨੂੰ ਦੂਸਰੇ ਦੇ ਧਰਮ ਦੇ ਵਿੱਚ ਬੁਰਾਈ ਨਜ਼ਰ ਨਹੀਂ ਆਏਗੀ। ਜਦ ਦੂਸਰੇ ਦੇ ਧਰਮ ਵਾਲਾ ਬੰਦਾ ਮਿਲੇਗਾ, ਤੁਹਾਨੂੰ ਸਤਿਕਾਰ ਨਜ਼ਰ ਆਏਗਾ। ਤੁਸੀਂ ਉਹਦੇ ਨਾਲ ਪਿਆਰ ਦੇ ਨਾਲ, ਮੁਹੱਬਤ ਦੇ ਨਾਲ। ਤੇ ਅੱਜ ਦੇ ਦਿਨ ਇਹੀ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਸਮਾਜਿਕ ਵਿਵਸਥਾ ਹੈ ਸਾਡੀ, ਜਿਹੜੀ ਅੱਜ ਕੈਨੇਡਾ ਦੇ ਨਾਂ ਤੇ, ਯੂਰਪ ਦੇ ਨਾਂ ਤੇ ਕਿਤੇ ਨਾ ਕਿਤੇ ਹਿੱਲ ਰਹੀ ਹੈ, ਜਿਹਦੀਆਂ ਬੁਨਿਆਦਾਂ, ਜਿਹਨੂੰ ਕਿਤੇ ਨਾ ਕਿਤੇ ਅੰਗਰੇਜ਼ ਮੁਲਕ ਜਿਹੜੇ ਆ ਢਾਹ ਲਾਣਾ ਚਾਹੁੰਦੇ ਨੇ, ਅਸੀਂ ਆਪਣੀ ਕਦਰੋ ਕੀਮਤਾਂ ਨੂੰ ਪਹਿਚਾਣੀਏ, ਆਪਣੇ ਬੱਚਿਆਂ ਨੂੰ ਆਪਣਾ ਧਰਮ ਸਮਝਾਈਏ। ਅਕਸਰ ਸਾਡੇ ਸਿੱਖਿਆ ਦੇ ਉੱਤੇ ਮਸਜਿਦਾਂ 'ਚ ਪ੍ਰੋਗਰਾਮ ਹੁੰਦੇ ਆ, ਮੈਂ ਉਹਨਾਂ ਨੂੰ ਤਾਂ ਕਹਿਣਾ ਹੀ ਹੁੰਦਾ, ਮੈਂ ਨਾਲ ਹਿੰਦੂ ਸਿੱਖ ਭਰਾਵਾਂ ਨੂੰ ਵੀ ਕਹਿਣਾ, ਮੈਂ ਕਿਹਾ, ਅਗਰ ਮੇਰੀ ਗੱਲ ਧਿਆਨ ਨਾਲ ਸੁਣ ਲਓ, ਜਿਹੜਾ ਬੱਚਾ ਇੰਗਲਿਸ਼ ਸਕੂਲ 'ਚ ਪੜ੍ਹੇਗਾ, ਪਤਾ ਨਹੀਂ ਹੁਣ ਕਿਸੇ ਨੂੰ ਚੰਗੀ ਲੱਗੇ ਜਾਂ ਮਾੜੀ ਲੱਗੇ, ਜੇ ਤੁਸੀਂ ਉਹਨੂੰ ਆਪਣਾ ਧਰਮ ਨਾਲ ਨਹੀਂ ਪੜ੍ਹਾਇਆ, ਸੁਣ ਲਓ ਗੱਲ, ਜਿਹਨੂੰ ਅੰਗਰੇਜ਼ੀ ਪੜ੍ਹਾਈ, ਪ੍ਰੋਫੈਸ਼ਨਲ ਤਾਲੀਮ ਦਿੱਤੀ, ਕਿਉਂਕਿ ਉਹਨਾਂ ਨੇ ਲਿਖ ਕੇ ਲਾਇਆ ਕਿ ਇਹ ਪ੍ਰੋਫੈਸ਼ਨਲ ਯੂਨੀਵਰਸਿਟੀ ਹੈ। ਪ੍ਰੋਫੈਸ਼ਨਲ ਮਤਲਬ ਇਹ ਪੜ੍ਹੋਗੇ ਤੇ ਨੋਟ ਕਮਾਓਗੇ। ਤੇ ਗੁਰੂ ਘਰ 'ਚ ਜਿਹੜੀ ਸਿੱਖਿਆ ਮਿਲਦੀ ਪਈ ਹੈ, ਮਸੀਤ 'ਚ ਜਿਹੜੀ ਸਿੱਖਿਆ ਮਿਲਦੀ ਪਈ ਹੈ, ਉਹ ਪ੍ਰੋਫੈਸ਼ਨਲ ਨਹੀਂ ਹੈ, ਉਹ ਸਤਿਕਾਰ ਦੀ ਸਿੱਖਿਆ ਹੈ, ਅਦਬ ਦੀ ਸਿੱਖਿਆ ਹੈ। ਜੇ ਤੁਸੀਂ ਆਪਣੇ ਬੱਚੇ ਨੂੰ ਆਪਣੀ ਮਾਂ ਬੋਲੀ ਨਹੀਂ ਸਮਝਾ ਰਹੇ, ਆਪਣੇ ਬੱਚੇ ਨੂੰ ਆਪਣੇ ਧਰਮ ਦੇ ਅਧੀਨ ਨਹੀਂ ਲੈ ਕੇ ਆ ਰਹੇ, ਬਸ ਇਹ ਸਮਝਦੇ ਹੋ ਸਵੇਰੇ ਪੈਂਟ ਸ਼ਰਟ ਪਵਾ ਕੇ ਟਾਈਟ ਕੱਸ ਕੇ ਇਹਨੂੰ ਚੜ੍ਹਾ ਤਾ ਬੱਸੇ ਤੇ ਸ਼ਾਮੀਂ ਵਧੀਆ ਪੜ੍ਹ ਕੇ ਆਏਗਾ, ਫਿਰ ਜਦੋਂ ਤੁਸੀਂ ਬੁੱਢੇ ਹੋਣਾ, ਉਹਨੇ ਕਹਿਣਾ, "ਚੱਲ ਬਾਬਾ, ਤੈਨੂੰ ਬਿਰਧ ਆਸ਼ਰਮ ਛੱਡ ਕੇ ਆਣਾ।" ਗੱਲ ਕੌੜੀ ਹੈ, ਲੇਕਿਨ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਧਰਮ ਪੜ੍ਹਾਇਆ, ਆਪਣੀ ਮਾਂ ਬੋਲੀ ਸਮਝਾਈ, ਆਪਣੇ ਧਰਮ ਦੇ ਅਧੀਨ ਉਹਨਾਂ ਨੂੰ ਰੱਖਿਆ, ਚਾਹੇ ਉਹਨਾਂ ਨੂੰ ਡਾਕਟਰ ਬਣਾਇਆ, ਚਾਹੇ ਇੰਜੀਨੀਅਰ ਬਣਾਇਆ, ਚਾਹੇ ਉਹਨਾਂ ਨੂੰ ਜੱਜ ਲਵਾਇਆ, ਚਾਹੇ IPS ਬਣਾਇਆ, IAS ਬਣਾਇਆ, ਉਹਨਾਂ ਨੂੰ ਇਹ ਪਤਾ ਹੈ ਕਿ ਮਾਂ ਪਿਓ ਭਾਵੇਂ 90-100 ਸਾਲ ਦੇ ਵੀ ਹੋ ਜਾਣ, ਇਹਨਾਂ ਦਾ ਸਤਿਕਾਰ ਕਰਨਾ, ਇਹਨਾਂ ਦੀ ਸੇਵਾ ਕਰਨਾ ਖੁਦਾ ਦਾ ਹੁਕਮ ਹੈ। ਅਗਰ ਮੈਂ ਮਾਂ ਪਿਓ ਨਾਰਾਜ਼ ਕਰ ਲਏ ਤੇ ਫਿਰ ਖੁਦਾ ਮੇਰੇ ਤੋਂ ਨਾਰਾਜ਼ ਹੋ ਜਾਏਗਾ। ਤੁਸੀਂ ਜਾ ਕੇ ਦੇਖ ਲਿਓ ਬਿਰਧ ਆਸ਼ਰਮਾਂ 'ਚ, ਜਿੰਨੇ ਜ਼ਿਆਦਾ ਪੜ੍ਹੇ ਲਿਖੇ ਨੇ ਉਹਨਾਂ ਦੇ ਮਾਂ ਪਿਓ ਉੱਥੇ ਮਿਲਣ, ਤੇ ਧਰਮੀ ਲੋਕਾਂ ਦੇ ਮਾਂ ਪਿਓ ਡਾਂਗ ਲਈ ਘਰੇ ਬੈਠਾ ਲਾਣੇਦਾਰ ਮੰਜੇ ਤੇ, ਇਹੀ ਤਾਂ ਫਰਕ ਹੈ ਧਰਮ 'ਚ ਔਰ ਅਧਰਮੀ 'ਚ। ਧਰਮ ਬਣਿਆ ਹੀ ਇਸ ਲਈ ਸੀ ਕਿ ਬਈ ਬੰਦੇ ਨੂੰ ਮਰਿਆਦਾ 'ਚ ਰੱਖਣਾ ਹੈ। ਜਿੱਥੋਂ ਗੱਲ ਸ਼ੁਰੂ ਹੋਈ ਸੀ, ਉੱਥੇ ਹੀ ਖਤਮ ਹੋ ਰਹੀ ਹੈ। ਧਰਮ ਸਿਰਜਿਆ ਇਸ ਲਈ ਕਿ ਅਸੀਂ ਆਪਣੀ ਮਰਿਆਦਾ 'ਚ ਰਹੀਏ, ਉਹਨਾਂ ਰਿਸ਼ਤਿਆਂ ਨੂੰ ਕਦਰ ਕਰੀਏ, ਉਹਨਾਂ ਸਿਧਾਂਤਾਂ ਦੇ ਉੱਤੇ ਪਹਿਰਾ ਦਈਏ ਜਿਹੜੇ ਸਾਨੂੰ ਦਿੱਤੇ ਗਏ।